ਇਹ ਪਾਵਨ ਸ਼ਬਦ ਅੰਦਰ ਭਗਤ ਕਬੀਰ ਸਾਹਿਬ ਜੀ ਇੱਕ ਕਰਮਕਾਂਡੀ ਦੇ ਨਾਲ ਵਿਚਾਰ ਕਰਦੇ ਨੇ, ਜੋ ਗੋਬਰ ਲੈ ਕੇ ਉਸ ਦੇ ਨਾਲ ਪੋਚਾ ਫੇਰ ਕੇ ਚੌਂਕਾ ਪੂਰਦਾ ਹੈ, ਕਾਰਾਂ ਕੱਢਦਾ ਹੈ। ਇਸ ਤਰ੍ਹਾਂ ਆਪਣੇ ਵੱਲੋਂ ਸੁਚਮਤਾ ਦੇ ਨਾਲ ਭੋਜਨ ਤਿਆਰ ਕਰਦਾ ਹੈ ਤੇ ਛਕਦਾ ਹੈ। ਬਾਹਰ ਦੀ ਸੁਚਮ ਉੱਤੇ ਬੜਾ ਧਿਆਨ ਦਿੰਦਾ। ਤੇ ਭਗਤ ਸਾਹਿਬ ਜੀ ਜੋ ਉਸ ਦੇ ਮਨ ਦੀ ਅਵਸਥਾ ਨੂੰ ਜਾਣਦੇ ਨੇ ਵੀ ਇਹਦੇ ਅੰਦਰ ਹੰਕਾਰ ਬੜਾ, ਵੀ ਮੈਂ ਬੜਾ ਉੱਚਾ, ਮੈਂ ਬੜੀ ਸੁੱਚਮ ਰੱਖਦਾ। ਤੇ ਭਗਤ ਸਾਹਿਬ ਉਸ ਨੂੰ ਸਮਝਾਉਂਦੇ ਨੇ, ਬਾਹਰ ਦੀ ਸੁੱਚਮਤਾ ਦੇ ਨਾਲ ਕੋਈ ਅੰਦਰੋਂ ਸੁੱਚਾ ਨਹੀਂ ਹੋ ਜਾਂਦਾ। ਹੁਣ ਇਹਦਾ ਮਤਲਬ ਇਹ ਵੀ ਨਹੀਂ ਲੈਣਾ ਕਿ ਬਾਹਰੋਂ ਸੁੱਚਮਤਾ ਰੱਖਣੀ ਨਹੀਂ, ਸੁੱਚਮਤਾ ਸਫਾਈ ਰੱਖਣੀ ਜ਼ਰੂਰੀ ਹੈ, ਸਿਹਤ ਵਾਸਤੇ ਜ਼ਰੂਰੀ ਹੈ ਇਹ ਸਫਾਈ ਰੱਖਣੀ। ਪਰ ਕੋਈ ਮਨੁੱਖ ਇਸ ਕੰਮ ਨੂੰ ਹੀ ਸਮਝੀ ਜਾਵੇ ਵੀ ਇਹ ਮੈਂ ਬੜਾ ਵੱਡਾ ਧਰਮ ਦਾ ਕਰਮ ਕਰ ਲਿਆ, ਮੈਂ ਇਸ ਤਰ੍ਹਾਂ ਕਰਦਾ ਹਾਂ, ਤੇ ਭਗਤ ਸਾਹਿਬ ਕਹਿੰਦੇ ਇਸ ਤਰ੍ਹਾਂ ਕਰਨ ਦੇ ਨਾਲ ਤੂੰ ਸੁੱਚਾ ਨਹੀਂ ਹੋ ਜਾਣਾ, ਇਸ ਤਰ੍ਹਾਂ ਕਰਨ ਦੇ ਨਾਲ ਪਵਿੱਤਰ ਨਹੀਂ ਹੋ ਜਾਣਾ, ਕਿਉਂਕਿ ਜੋ ਕੁਝ ਵੀ ਵਰਤਦਾ ਪਿਆ ਇਹ ਸਭ ਕੁਝ ਤੇ ਜੂਠਾ ਵਾ, ਇਹ ਜੂਠਾ। ਤੇ ਜੂਠੀਆਂ ਚੀਜ਼ਾਂ ਨੂੰ ਵਰਤਣ ਦੇ ਨਾਲ ਸੁੱਚਮਤਾ ਕਿਵੇਂ ਹੋ ਸਕਦੀ? ਸੁੱਚਮਤਾ ਹੈ ਮਨ ਦੀ, ਮਨ ਦੀ। ਫੇਰ ਬੇਨਤੀ ਕਰ ਦੇਵਾਂ, ਮਨ ਦੀ ਪਵਿੱਤਰਤਾ ਤੇ ਜਿੱਥੇ ਸਤਿਗੁਰੂ ਨੇ ਜ਼ੋਰ ਦਿੱਤਾ, ਉੱਥੇ ਨਾਲ ਸਰੀਰ ਦੀ ਪਵਿੱਤਰਤਾ ਨੂੰ ਵੀ ਨਕਾਰਿਆ ਨਹੀਂ ਵੀ ਮਨ ਦੀ ਪਵਿੱਤਰਤਾ ਮਹਾਨ ਹੈ, ਵੱਡੀ ਗੱਲ ਹੈ, ਪਰ ਇਹਦਾ ਮਤਲਬ ਇਹ ਨਹੀਂ ਵੀ ਸਰੀਰ ਦੀ ਪਵਿੱਤਰਤਾ ਰੱਖਣੀ ਨਹੀਂ, ਇਹਨੇ ਹੱਥ ਧੋਣੇ ਹੀ ਨਹੀਂ, ਗੰਦਾ ਮੰਦਾ ਹੀ ਖਾਈ ਜਾਣਾ, ਗੰਦਾ ਮੰਦਾ ਪਹਿਨੀ ਜਾਣਾ, ਨਹੀਂ।
ਜਿਹੜੇ ਲੋਕਾਂ ਨੂੰ ਇਸ ਗੱਲ ਦਾ ਹੰਕਾਰ ਹੋ ਗਿਆ ਵੀ ਅਸੀਂ ਬੜੀ ਸੁੱਚਮਤਾ ਰੱਖਦੇ ਹਾਂ ਤੇ ਸਾਡਾ ਮਨ ਪਵਿੱਤਰ ਹੈ, ਉਹਨਾਂ ਨੂੰ ਭਗਤ ਸਾਹਿਬ ਜੀ ਇਸ ਤਰ੍ਹਾਂ ਬਚਨ ਕਰਕੇ ਸਮਝਾਉਂਦੇ ਨੇ ਵੀ ਨਹੀਂ ਭਾਈ, ਕੱਲਾ ਬਾਹਰ ਦੀ ਸੁੱਚਮਤਾ ਰੱਖਣ ਦੇ ਨਾਲ ਮਨ ਪਵਿੱਤਰ ਨਹੀਂ। ਬਾਹਰ ਦੀ ਸੁੱਚਮਤਾ ਰੱਖਣੀ ਸਰੀਰ ਵਾਸਤੇ, ਤੰਦਰੁਸਤੀ ਵਾਸਤੇ ਚੰਗੀ ਗੱਲ ਹੈ, ਪਰ ਇਸ ਤਰ੍ਹਾਂ ਕੋਈ ਮਨ ਕਰਕੇ ਪਵਿੱਤਰ ਨਹੀਂ ਹੋ ਜਾਂਦਾ। ਤੇ ਅਸਲ ਵਿੱਚ ਪਵਿੱਤਰਤਾ ਹੈ ਮਨ ਦੀ। ਜਦੋਂ ਮਨ ਪਵਿੱਤਰ ਹੋ ਗਿਆ ਫਿਰ ਪਵਿੱਤਰ ਹੈ। ਭਗਤ ਸਾਹਿਬ ਜੀ ਬਚਨ ਕਰਦੇ, ਮਾਤਾ ਜੂਠੀ, ਜਿਸ ਮਾਂ ਦੇ ਪੇਟ ਤੋਂ ਜਨਮ ਹੋਇਆ ਉਹ ਵੀ ਤੇ ਜੂਠੀ ਆ। ਪਿਤਾ ਭੀ ਜੂਠਾ, ਪਿਤਾ ਵੀ ਜੂਠਾ। ਜੂਠੇ ਹੀ ਫਲ ਲਾਗੇ, ਤੇ ਇਹਨਾਂ ਨੂੰ ਜਿਹੜੇ ਫਲ ਲੱਗੇ ਇਹ ਧੀਆਂ ਪੁੱਤਰਾਂ ਰੂਪੀ, ਬੱਚਿਆਂ ਰੂਪੀ, ਉਹ ਵੀ ਜੂਠੇ ਹੀ ਨੇ। ਜੇ ਮਾਂ ਪਿਓ ਜੂਠਾ ਤੇ ਉਹਨਾਂ ਦੇ ਫਲ ਬੱਚੇ ਕਿਵੇਂ ਸੁੱਚੇ ਹੋਏ? ਉਹ ਕਿਵੇਂ ਸੁੱਚਮ ਹੋ ਸਕਦੇ, ਸੁੱਚੇ ਹੋ ਸਕਦੇ? ਭਗਤ ਸਾਹਿਬ ਕਹਿੰਦੇ, ਆਵਹਿ ਜੂਠੇ ਜਾਹੇ ਭੀ ਜੂਠੇ। ਆਉਂਦੇ ਨੇ ਸੰਸਾਰ ਵਿੱਚ ਜੂਠੇ ਹੀ ਆਉਂਦੇ ਨੇ ਤੇ ਜੂਠੇ ਹੀ ਸੰਸਾਰ ਵਿੱਚੋਂ ਚਲੇ ਜਾਂਦੇ ਨੇ। ਜੂਠੇ ਮਰਹਿ ਅਭਾਗੇ, ਖੋਟੇ ਭਾਗਾਂ ਵਾਲੇ ਜੂਠੇ ਹੀ ਮਰ ਜਾਂਦੇ ਨੇ। ਖੋਟੇ ਭਾਗ ਤਾਂ ਵੀ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਤੇ ਪਰਮੇਸ਼ਰ ਦਾ ਨਾਮ ਜਪੇ ਤੋਂ ਬਿਨਾਂ ਸੁੱਚਮਤਾ ਹੋ ਹੀ ਨਹੀਂ ਸਕਦੀ। ਸੁੱਚਮ ਕਿਵੇਂ ਹੋਵੇਗੀ, ਕਿਵੇਂ ਪਵਿੱਤਰਤਾ ਹੋਵੇਗੀ? ਪਵਿੱਤਰਤਾ ਤੇ ਪਰਮੇਸ਼ਰ ਦਾ ਨਾਮ ਜਪਣ ਨਾਲ ਹੀ ਹੈ। ਉਹਦਾ ਨਾਮ ਜਪੇਗਾ ਤੇ ਮਨ ਪਵਿੱਤਰ ਹੋ ਜਾਵੇਗਾ। ਜੇ ਮਨ ਪਵਿੱਤਰ ਹੋ ਗਿਆ ਤੇ ਸਭ ਕੁਝ ਪਵਿੱਤਰ, ਤੇ ਜੇ ਮਨ ਮੈਲਾ ਹੈ ਤੇ ਮੈਲੇ ਮਨ ਦੇ ਨਾਲ ਜੋ ਵੀ ਫੁਰਨੇ ਵਿਚਾਰਾਂ ਆਈਆਂ ਤੇ ਸਰੀਰ ਦੇ ਨਾਲ ਕੀਤਾ, ਉਹ ਮੈਲਾ ਹੀ ਰਵੇਗਾ। ਤੇ ਭਗਤ ਸਾਹਿਬ ਕਹਿੰਦੇ ਇਹ ਸਾਰੇ ਤੇ ਜੂਠੇ ਨੇ, ਤੇ ਪੰਡਤ ਜੀ ਕਹੋ ਪੰਡਤ ਸੂਚਾ ਕਵਨ ਠਾਉ। ਪੰਡਤ ਜੀ ਫਿਰ ਸੁੱਚਾ ਥਾਂ ਕਿਹੜਾ ਵਾ, ਮੈਨੂੰ ਦੱਸੋ। ਜਹਾਂ ਬੈਸ ਹਉ ਭੋਜਨ ਖਾਓ, ਜਿੱਥੇ ਬੈਠ ਕੇ ਮੈਂ ਭੋਜਨ ਛਕਣਾ ਕਰਾਂ ਉਹ ਜਗ੍ਹਾ ਕਿਹੜੀ ਹੈ ਜਿਹੜੀ ਸੁੱਚੀ ਹੈ? ਸੁੱਚਾ ਤੇ ਇੱਥੇ ਕੋਈ ਵੀ ਨਹੀਂ। ਪਰਮੇਸ਼ਰ ਦਾ ਨਾਮ ਸੁੱਚਾ ਤੇ ਜਿਹੜਾ ਉਹਦੇ ਨਾਲ ਜੁੜਿਆ ਉਹ ਸੁੱਚਾ। ਉਸ ਤਰ੍ਹਾਂ ਤੁਸੀਂ ਕਿਹਨੂੰ ਸੁੱਚਾ ਸਮਝਦੇ?
ਰਹਾਉ, ਰਹਾਉ ਦਾ ਵਿਸ਼ਰਾਮ ਦੇ ਕੇ ਕਹਿੰਦੇ ਨੇ, ਜਿਹਬਾ ਜੂਠੀ ਬੋਲਤ ਜੂਠਾ। ਇਹ ਜ਼ਬਾਨ ਜੂਠੀ ਆ ਕਿਉਂਕਿ ਇਹ ਬੋਲਦੀ ਹੀ ਜੂਠਾ ਵਾ। ਇਹ ਜ਼ਬਾਨ ਨਿੰਦਿਆ ਕਰਦੀ ਹੈ, ਇਹ ਚੁਗਲੀਆਂ ਕਰਦੀ ਹੈ, ਇਸ ਕਰਕੇ ਜ਼ਬਾਨ ਜੂਠੀ ਆ। ਜ਼ਬਾਨ ਸੁੱਚੀ ਵੀ ਹੁੰਦੀ ਆ, ਗੁਰੂ ਗ੍ਰੰਥ ਸਾਹਿਬ ਕਹਿੰਦੇ ਹੁੰਦੀ ਆ। ਕਿਹਦੀ ਹੁੰਦੀ ਆ? ਸਤਿਗੁਰੂ ਜੀ ਕਹਿੰਦੇ ਨੇ ਰੱਬ ਦੇ ਪਿਆਰੇ ਦੀ, ਜਿਹੜਾ ਪਰਮੇਸ਼ਰ ਦਾ ਨਾਮ ਇਸ ਜ਼ਬਾਨ ਦੇ ਨਾਲ ਜਪਦਾ। ਸੂਚੀ ਭਈ ਰਸਨਾ ਨਾਮ ਕਹਿਤ ਗੋਬਿੰਦ ਕਾ। ਗੋਬਿੰਦ ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਜ਼ਬਾਨ ਸੁੱਚੀ ਹੁੰਦੀ ਆ, ਉਸ ਤਰ੍ਹਾਂ ਇਹ ਜੂਠੀ ਆ। ਇਹ ਜ਼ਬਾਨ ਜੂਠੀ ਕਿਉਂਕਿ ਬੋਲ ਜੂਠੇ ਬੋਲਦੀ ਹੈ। ਕਰਨ ਨੇਤਰ ਸਭ ਜੂਠੇ, ਕੰਨ ਵੀ ਜੂਠੇ, ਜੂਠੇ ਬੋਲ ਇਹਨਾਂ ਵਿੱਚ ਪੈਂਦੇ। ਨੇਤਰ ਅੱਖਾਂ ਵੀ ਜੂਠੀਆਂ ਕਿਉਂਕਿ ਪਰਾਇਆ ਰੂਪ ਤੱਕਦਾ। ਜੇ ਪਰਾਇਆ ਰੂਪ ਨਹੀਂ ਨਾ ਤੱਕਦਾ, ਕਈ ਕਹਿੰਦੇ ਮੈਂ ਨਹੀਂ ਮਾੜੀ ਨਿਗਾਹ ਨਾਲ ਕਿਸੇ ਵੱਲ ਤੱਕਦਾ, ਪਰਾਇਆ ਰੂਪ ਨਹੀਂ ਤੱਕਦਾ ਤੇ ਪਰਾਇਆ ਧਨ ਹੀ ਤੱਕੀ ਜਾਂਦਾ, ਲੈ ਇਹਦੇ ਕੋਲ ਕਿੱਥੋਂ ਆਉਂਦਾ? ਉਹ ਵੀ ਤੇ ਗੁਨਾਹ ਹੀ ਆ ਨਾ। ਕਿਸੇ ਦੇ ਕੋਲ ਮਾਇਆ ਵੇਖ ਕੇ ਤੇ ਤੱਕਣੀ ਤੇ ਸੜਨਾ, ਇਹ ਵੀ ਗੁਨਾਹ, ਇਹ ਵੀ ਪਾਪ ਹੈ। ਕਿਸੇ ਦੇ ਸੁੱਖ ਵੇਖ ਕੇ, ਕਿਸੇ ਦੀ ਮਾਇਆ, ਕਿਸੇ ਦਾ ਸਰਮਾਇਆ ਵੇਖ ਕੇ ਤੇ ਮਾੜਾ ਸੋਚਣਾ, ਇਹ ਵੀ ਪਾਪ ਆ ਵੀ ਇਹਨੂੰ ਕਿੱਥੋਂ ਮਿਲਦਾ, ਇਹਦਾ ਬੰਦ ਕਰਾਵਾਂ। ਠੀਕ ਹੈ, ਪਰਾਇਆ ਰੂਪ ਨਹੀਂ ਤੱਕਦਾ, ਪਰਾਇਆ ਧਨ ਤੱਕਦਾ ਤੇ ਉਹ ਵੀ ਓਡਾ ਹੀ ਪਾਪ ਆ। ਭਗਤ ਨਾਮਦੇਵ ਜੀ ਨੇ ਕਿਹਾ, ਕਹਿਣ ਲੱਗੇ ਜੇ ਸੁੱਚਾ ਹੋਣਾ ਨਾ ਨੇਤਰਾਂ ਨੇ, ਪਰ ਧਨ ਪਰ ਦਾਰਾ ਪਰ ਹਰੀ, ਪਰਾਇਆ ਰੂਪ, ਪਰਾਈ ਇਸਤਰੀ ਤੱਕਣੀ ਛੱਡ ਤੇ ਪਰਾਇਆ ਧਨ ਤੱਕਣਾ ਵੀ ਛੱਡ। ਦੂਜੇ ਦਾ ਸੁੱਖ ਵੇਖ ਕੇ, ਦੂਜੇ ਦਾ ਸਰਮਾਇਆ ਮਾਇਆ ਵੇਖ ਕੇ ਮਾੜਾ ਸੋਚਣਾ, ਮਾੜਾ ਕਰਨਾ ਉਹਦਾ, ਇਹ ਵੀ ਛੱਡ, ਫੇਰ ਪਰਮੇਸ਼ਰ ਮਿਲੂ, ਫਿਰ ਸੁੱਚਾ ਹੋਣਾ। ਇਸ ਕਰਕੇ ਨੇਤਰ ਜੂਠੇ ਨੇ, ਅੱਖਾਂ ਵੀ ਜੂਠੀਆਂ। ਇੰਦਰੀ ਕੀ ਜੂਠ ਉਤਰਸ ਨਾਹੀ, ਇਹ ਇੰਦਰੀਆਂ ਦੀ ਜੂਠ ਤੇ ਉਤਰਦੀ ਨਹੀਂ। ਅੱਖਾਂ ਗੰਦੀਆਂ ਹੀ ਨੇ, ਗਿੱਡ ਭਰੀ ਇਹਨਾਂ 'ਚ, ਕਿੰਨੀਆਂ ਸਾਫ਼ ਕਰ ਲਓ ਫਿਰ ਗੰਦੀਆਂ ਹੋ ਜਾਂਦੀਆਂ। ਨਾਸਕਾਂ ਗੰਦੀਆਂ ਹੀ ਨੇ, ਮੈਲ ਆ ਇਹਨਾਂ ਵਿੱਚ। ਕੰਨ ਗੰਦੇ ਹੀ ਨੇ, ਮੈਲ ਆ ਇਹਨਾਂ ਵਿੱਚ। ਪ੍ਰਤੱਖ ਤੌਰ ਤੇ ਹੀ ਮੈਲ ਹੈ ਇਹਨਾਂ ਵਿੱਚ। ਮੂੰਹ ਗੰਦਾ ਹੀ ਹੈ, ਇਹਦੇ ਵਿੱਚ ਥੁੱਕ ਆ। ਤੇ ਦੋ ਇੰਦਰੀਆਂ ਜਿਹੜੀਆਂ ਉਹ ਤੇ ਮਲ ਮੂਤਰ ਤਿਆਗਣ ਵਾਲੀਆਂ ਹੀ, ਫਿਰ ਕਿਵੇਂ ਸੁੱਚਾ ਹੋ ਸਕਦਾ ਏ? ਇਹਨਾਂ ਦੀ ਜੂਠ ਤੇ ਉਤਰਦੀ ਨਹੀਂ।
ਇੰਦਰੀ ਕੀ ਜੂਠ ਉਤਰਸ ਨਾਹੀ, ਬ੍ਰਹਮ ਅਗਨ ਕੇ ਲੂਠੇ। ਤੇ ਤੁਹਾਨੂੰ ਅੱਗ ਨੇ ਸਾੜਿਆ ਹੋਇਆ ਬ੍ਰਹਮ ਦੀ ਨੇ। ਬ੍ਰਹਮ ਤੋਂ ਭਾਵ ਬ੍ਰਾਹਮਣ ਪੁਣੇ ਦੀ ਅੱਗ, ਜਿਹੜੇ ਤੁਹਾਡੇ ਮਨ ਵਿੱਚ ਹੰਕਾਰ ਆ ਨਾ, ਅਸੀਂ ਉੱਚੀ ਜਾਤ ਵਾਲੇ, ਇਹ ਬ੍ਰਹਮ ਪੁਣੇ ਦੀ ਅੱਗ ਨੇ ਤੁਹਾਨੂੰ ਲੁੱਟਿਆ ਹੋਇਆ, ਸਾੜਿਆ ਹੋਇਆ। ਤੇ ਪੰਡਤ ਜੀ ਫਿਰ ਸੁੱਚਾ ਕੌਣ ਆ? ਸੁੱਚਾ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਗਏ ਹਰਿਦੁਆਰ ਦੀ ਧਰਤੀ ਤੇ। ਉਥੇ ਸੰਤ ਬੈਠੇ ਹੋਏ, ਓਮ ਸ਼ਾਂਤੀ ਸ਼ਾਂਤੀ ਦਾ ਜਾਪ ਕਰਦੇ ਨੇ। ਇੱਕ ਸੰਤ ਜੀ ਉਹਨਾਂ ਨੇ ਅਨਾਜ ਲਿਆਂਦਾ, ਧੋ ਕੇ ਸੁਕਾਇਆ, ਫਿਰ ਉਹਨੂੰ ਆਟਾ ਪੀਸਿਆ, ਲੱਕੜਾਂ ਲਿਆਂਦੀਆਂ, ਧੋ ਕੇ ਸੁਕਾ ਕੇ ਫਿਰ ਗਾਂ ਦਾ ਗੋਹਾ ਲਿਆਂਦਾ, ਪੋਚਾ ਫੇਰਿਆ, ਚੌਂਕਾ ਪੂਰਿਆ, ਕਾਰਾਂ ਕੱਢੀਆਂ ਉਹਦੇ ਚਾਰ ਚਫੇਰੇ, ਉੱਥੇ ਬੈਠ ਕੇ ਤੇ ਭੋਜਨ ਤਿਆਰ ਕਰਦੇ ਪਏ, ਪ੍ਰਸ਼ਾਦਾ ਤਿਆਰ ਕਰਦੇ ਪਏ ਆਪਣਾ ਛਕਣ ਵਾਸਤੇ। ਇੰਨੀ ਸੁਚਮਤਾ ਰੱਖੀ। ਧੰਨ ਗੁਰੂ ਨਾਨਕ ਸਾਹਿਬ ਜੀ ਉੱਥੇ ਬੈਠੇ ਹੋਏ ਤੇ ਭਾਈ ਮਰਦਾਨਾ ਕਹਿੰਦਾ, ਮਹਾਰਾਜ ਜੀ ਭੁੱਖ ਲੱਗੀ ਆ। ਸਤਿਗੁਰੂ ਜੀ ਕਹਿੰਦੇ, ਮਰਦਾਨਾ ਜੀ ਤੁਹਾਡੇ ਕੋਲ ਰਸਦ ਹੈਗੀ ਆ ਤੇ ਤਿਆਰ ਕਰਕੇ ਛਕ ਲਓ। ਮਹਾਰਾਜ ਹੋਰ ਤੇ ਸਭ ਕੁਝ ਹੈਗਾ, ਬਸ ਅੱਗ ਨਹੀਂ ਹੈਗੀ ਅੱਗ ਬਾਲਣ ਵਾਸਤੇ। ਤੇ ਸਤਿਗੁਰੂ ਜੀ ਕਹਿੰਦੇ, ਉਹ ਸਾਹਮਣੇ ਸੰਤ ਦਾ ਚੁੱਲ੍ਹਾ ਬਲਦਾ ਪਿਆ, ਉੱਥੋਂ ਲੈ ਆਓ, ਉਹਨਾਂ ਤੋਂ ਲੈ ਆਓ ਅੱਗ ਤੇ ਆ ਲਿਆਣ ਕੇ ਤੁਸੀਂ ਬਾਲ ਲਓ, ਤੁਸੀਂ ਆਪਣਾ ਲੰਗਰ ਤਿਆਰ ਕਰ ਲਓ। ਭਾਈ ਮਰਦਾਨਾ ਗਿਆ ਅੱਗ ਲੈਣ ਵਾਸਤੇ, ਜਾ ਖਲੋਤਾ ਚੌਂਕੇ ਤੇ, ਸੰਤ ਜੀ ਅੱਗ ਚਾਹੀਦੀ ਆ। ਕੌਣ ਹੈ ਤੂੰ? ਕਹਿੰਦਾ ਉਹ ਬੈਠਾ ਬਾਬਾ ਨਾਨਕ, ਤੇ ਮੈਂ ਬਾਬੇ ਨਾਨਕ ਦਾ ਡੂਮ, ਮਰਾਸੀ ਨੂੰ ਕਹਿੰਦੇ ਨੇ ਡੂਮ। ਜਦੋਂ ਇਹ ਗੱਲ ਸੁਣੀ ਨਾ ਉਸ ਸੰਤ ਨੇ, ਅੱਗ ਤੇ ਉਹਨੇ ਕੀ ਦੇਣੀ ਸੀ, ਕਹਿੰਦਾ ਅੱਗ ਤੈਨੂੰ ਦੇਣੀ ਕੀ, ਤੈਨੂੰ ਅੱਗ ਲਾ ਹੀ ਦਿੰਨਾ। ਉਹ ਇੰਨਾ ਯਤਨ ਕੀਤਾ ਮੈਂ, ਅਨਾਜ ਲਿਆਂਦਾ, ਫਿਰ ਧੋਤਾ ਸੁਕਾਇਆ, ਫਿਰ ਆਟਾ ਪੀਸਿਆ, ਇੱਥੋਂ ਤੱਕ ਲੱਕੜਾਂ ਵੀ ਧੋ ਕੇ ਸੁਕਾ ਕੇ ਅੱਗ ਬਾਲੀ ਆ, ਗੋਬਰ ਲਿਆ ਕੇ ਚੌਂਕਾ ਪੂਰਿਆ, ਕਾਰਾਂ ਕੱਢੀਆਂ, ਤੇ ਤੂੰ ਨੀਚ ਜਾਤੀਆ ਮੇਰੇ ਚੌਂਕੇ ਤੇ ਆਣ ਚੜਿਆ, ਮੇਰਾ ਚੌਂਕਾ ਭ੍ਰਿਸ਼ਟ ਕਰ ਦਿੱਤਾ, ਹੁਣ ਇਹ ਰਸੋਈ ਮੇਰੇ ਖਾਣ ਵਾਸਤੇ ਨਹੀਂ ਰਹਿ ਗਈ, ਮੈਂ ਭੁੱਖਾ ਹੀ ਰਹੂੰ। ਇੰਨਾ ਗੁੱਸਾ ਆਇਆ ਵੀ ਚੋ ਲੈ ਕੇ ਮਗਰ ਭੱਜਾ, ਕਹਿੰਦਾ ਅੱਗ ਦੇਣੀ ਨਹੀਂ, ਅੱਗ ਲਾ ਕੇ ਸਾੜ ਹੀ ਦਊਂ ਤੈਨੂੰ, ਗਾਂਹ ਤੋਂ ਕੋਈ ਇਸ ਤਰ੍ਹਾਂ ਦੀ ਗਲਤੀ ਨਾ ਕਰ। ਜਦੋਂ ਮਰਦਾਨਾ ਜੀ ਨੇ ਵੇਖਿਆ ਵੀ ਅੱਗ ਦੇਣ ਨਹੀਂ ਲੱਗਾ, ਅੱਗ ਲਾਉਣ ਲੱਗਾ, ਮਰਦਾਨਾ ਜਾਨ ਬਚਾਉਣ ਵਾਸਤੇ ਭੱਜਾ। ਫਿਰ ਦੌੜਿਆ ਅੱਗੇ ਲੱਗ ਕੇ, ਭੱਜਦੇ ਭੱਜਦੇ ਧੰਨ ਗੁਰੂ ਨਾਨਕ ਸਾਹਿਬ ਜੀ ਜਿੱਥੇ ਬੈਠੇ ਉੱਥੇ ਚਲੇ ਗਏ। ਸਤਿਗੁਰੂ ਜੀ ਦੇ ਪਿਛਲੇ ਬੰਨੇ ਹੋ ਗਿਆ, ਮਹਾਰਾਜ ਕਿਰਪਾ ਕਰੋ, ਬਚਾਓ ਮੈਨੂੰ। ਇੰਨੇ ਚਿਰ ਨੂੰ ਸੰਤ ਜੀ ਵੀ ਲਾਗੇ ਆ ਗਏ। ਸਤਿਗੁਰੂ ਨੇ ਰੋਕਿਆ। ਸਤਿਗੁਰੂ ਕਹਿੰਦੇ, ਭਾਈ ਮਰਦਾਨਿਆ, ਸੰਤਾਂ ਨੂੰ ਕਿਉਂ ਖੇਚਲ ਦਿੱਤੀ ਅੱਗ ਲਿਆਉਣ ਦੀ? ਤੂੰ ਆਪ ਲੈ ਆਉਣੀ ਸੀ। ਭਾਈ ਮਰਦਾਨਾ ਕਹਿੰਦੇ, ਮਹਾਰਾਜ ਅੱਗ ਦੇਣ ਨਹੀਂ ਜੇ ਆਇਆ, ਇਹ ਅੱਗ ਲਾਉਣ ਵਾਸਤੇ ਆਇਆ ਤੇ ਬਚਾਓ ਮੈਨੂੰ ਇਹਦੇ ਤੋਂ। ਸਤਿਗੁਰੂ ਜੀ ਕਹਿੰਦੇ, ਸੰਤ ਜੀ ਰੁਕ ਜਾਓ। ਸੰਤ ਕਹਿੰਦਾ, ਜੀ ਤੁਸੀਂ ਮੇਰੇ ਵਿੱਚ ਨਾ ਆਓ, ਇਹ ਨੀਚ ਜਾਤੀ ਆ, ਇਹਨੇ ਮੇਰਾ ਚੌਂਕਾ ਭ੍ਰਿਸ਼ਟ ਦਿੱਤਾ ਤੇ ਹੁਣ ਮੈਂ ਭੁੱਖਾ ਹੀ ਰਵਾਂਗਾ। ਬੜੇ ਯਤਨ ਦੇ ਨਾਲ ਮੈਂ ਚੌਂਕਾ ਪੂਰਿਆ, ਅਨਾਜ ਲਿਆਂਦਾ, ਤਿਆਰ ਕਰਦਾ ਪਿਆ ਸਾਂ ਆਪਣਾ ਭੋਜਨ, ਇਹ ਜਾ ਕੇ ਉੱਥੇ ਖਲੋ ਗਿਆ, ਇਹਨੇ ਚੌਂਕਾ ਭਿੱਟ ਦਿੱਤਾ। ਬਾਬਾ ਨਾਨਕ ਸਾਹਿਬ ਜੀ ਕਹਿੰਦੇ, ਸੰਤ ਜੀ ਕੀ ਗੱਲ, ਤੁਹਾਡਾ ਚੌਂਕਾ ਕਿਵੇਂ ਭਿੱਟ ਦਿੱਤਾ? ਕਹਿਣ ਲੱਗਾ, ਜੀ ਇਹ ਨੀਵੀਂ ਜਾਤ ਵਾਲਾ, ਇਹਦਾ ਪਰਛਾਵਾਂ ਪੈ ਗਿਆ, ਪਰਛਾਵਾਂ, ਤੇ ਤਾਂ ਚੌਂਕਾ ਭਿੱਟਿਆ ਗਿਆ, ਮੇਰੀ ਸੁੱਚਮ ਸਾਰੀ ਬਰਬਾਦ ਕਰਤੀ ਇਹਨੇ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਸੰਤ ਜੀ ਭਾਈ ਮਰਦਾਨੇ ਦਾ ਪਰਛਾਵਾਂ ਪੈਣ ਨਾਲ ਤੁਹਾਡਾ ਚੌਂਕਾ ਕਿਵੇਂ ਭਿੱਟਿਆ ਗਿਆ? ਭਾਈ ਮਰਦਾਨਾ ਮੇਰੇ ਕੋਲ ਰਹਿੰਦਾ, ਰੋਜ਼ ਇਸ਼ਨਾਨ ਕਰਦਾ, ਰੋਜ਼ ਰੋਜ਼ ਨਹਾਉਂਦਾ ਸਾਫ ਸੁਥਰਾ, ਫਿਰ ਬਸਤਰ ਭਾਵੇਂ ਸਧਾਰਨ ਨੇ ਪਰ ਸਾਫ ਸੁਥਰੇ ਧੋ ਕੇ ਹੀ ਪਾਉਂਦਾ। ਇਹ ਤੇ ਮੇਰੇ ਨਾਲ ਕੀਰਤਨ ਕਰਦਾ ਬਾਣੀ ਦਾ, ਇਹਦਾ ਪਰਛਾਵਾਂ ਪੈਣ ਦੇ ਨਾਲ ਤੁਹਾਡਾ ਚੌਂਕਾ ਕਿਵੇਂ ਪਿੱਟਿਆ ਗਿਆ? ਕਹਿੰਦਾ ਜੀ ਨੀਵੀਂ ਜਾਤ ਵਾਲਾ, ਇਸ ਕਰਕੇ। ਨਹਾਉਣ ਧੋਣ ਨਾਲ ਕੀ ਹੁੰਦਾ? ਜਾਤ ਤੇ ਨੀਵੀਂ ਆ ਨਾ। ਨੀਵੀਂ ਜਾਤ ਵਾਲਾ ਆਣ ਕੇ ਮੇਰੇ ਚੌਂਕੇ ਤੇ ਚੜ੍ਹ ਗਿਆ ਤੇ ਚੌਂਕਾ ਭਿੱਟਿਆ ਗਿਆ, ਤੇ ਤੁਸੀਂ ਪਾਸੇ ਹੋ ਜਾਓ, ਇਹਨੂੰ ਮੈਂ ਛੱਡਣਾ ਨਹੀਂ, ਤੁਸੀਂ ਸਾਡੇ ਵਿੱਚ ਨਾ ਆਓ। ਇਹੋ ਜਿਹੀ ਸਜ਼ਾ ਇਹਨੂੰ ਦੇਵਾਂਗਾ ਵੀ ਆਉਣ ਵਾਲੇ ਸਮੇਂ 'ਚ ਕੋਈ ਇਸ ਤਰ੍ਹਾਂ ਦੀ ਗਲਤੀ ਕਰੇ ਹੀ ਨਾ। ਸਤਿਗੁਰੂ ਜੀ ਕਹਿੰਦੇ, ਨਾ ਸੰਤ ਜੀ, ਇਸ ਤਰ੍ਹਾਂ ਨਹੀਂ। ਸੰਤ ਜੀ, ਭਾਈ ਮਰਦਾਨਾ ਤੇ ਬੜਾ ਸਾਫ ਸੁਥਰਾ, ਇਹਦਾ ਪਰਛਾਵਾਂ ਪੈਣ ਦੇ ਨਾਲ ਤੁਹਾਡਾ ਚੌਂਕਾ ਭਿੱਟਿਆ ਗਿਆ, ਪਰ ਸੰਤ ਜੀ ਵੇਖੋ, ਜਿੱਥੇ ਤੁਹਾਡਾ ਚੌਂਕਾ ਨਾ, ਉਹਦੇ ਉੱਤੇ ਇੱਲਾਂ ਉੱਡਦੀਆਂ ਪਈਆਂ, ਇੱਲਾਂ। ਇੱਲ ਮੁਰਦਾਰ ਖਾਂਦੀ ਆ ਨਾ, ਮੁਰਦੇ ਨੂੰ ਖਾਂਦੀ ਆ, ਮਾਸ ਖਾਂਦੀ ਆ। ਤੇ ਇੱਲ ਦਾ ਪਰਛਾਵਾਂ ਪੈਣ ਦੇ ਨਾਲ ਤੁਹਾਡਾ ਚੌਂਕਾ ਭਿੱਟਿਆ ਨਹੀਂ ਗਿਆ। ਇਹ ਕਿਹੋ ਜਿਹਾ ਤੁਹਾਡਾ ਕਰਮਕਾਂਡ ਵੀ ਇੱਲ ਦਾ ਪਰਛਾਵਾਂ ਪਿਆ ਤੇ ਉਹਦੇ ਨਾਲ ਚੌਂਕਾ ਨਹੀਂ ਭਿੱਟਿਆ ਗਿਆ। ਜਿਹੜੀ ਮੁਰਦਾਰ ਖਾਂਦੀ ਹੈ, ਭਾਈ ਮਰਦਾਨਾ ਤੇ ਮੇਰੇ ਨਾਲ ਰਹਿੰਦਾ, ਦਾਲ ਫੁਲਕਾ ਸਾਦਾ ਭੋਜਨ ਛਕਦਾ, ਸਾਦਾ ਜੀਵਨ ਬਸਰ ਕਰਦਾ, ਬਾਣੀ ਦਾ ਕੀਰਤਨ ਕਰਦਾ ਤੇ ਸਾਫ ਸੁਥਰਾ ਰਹਿੰਦਾ।
ਸਤਿਗੁਰੂ ਜੀ ਨਾ ਹੁਣ ਤੀਰ ਮਾਰਦੇ ਪਏ ਤੇ ਸਤਿਗੁਰੂ ਜੀ ਦੇ ਬਚਨ ਸੁਣ ਸੁਣ ਕੇ ਸੰਤ ਦਾ ਮਨ ਵੀ ਕੀਲਿਆ ਜਾ ਰਿਹਾ। ਉੱਥੇ ਬੈਠਾ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਸੰਤ ਜੀ, ਜਿੱਥੇ ਤੁਸੀਂ ਚੌਂਕਾ ਪੂਰਿਆ ਉੱਥੇ ਲਾਗੋਂ ਦੀ ਕੁੱਤਾ ਲੰਘ ਗਿਆ। ਕੁੱਤਾ ਤੁਹਾਡੇ ਲਾਗੋਂ ਲੰਘ ਗਿਆ, ਜਿਹਨੇ ਕਦੀ ਮੂੰਹ ਨਹੀਂ ਧੋਤਾ, ਲਿਬੜਿਆ ਤਿਬੜਿਆ ਹੀ ਰਹਿੰਦਾ। ਕਦੀ ਨਹਾਉਂਦਾ ਕੁੱਤਾ? ਕਦੀ ਮੂੰਹ ਧੋਂਦਾ ਕੁੱਤਾ? ਭਾਈ ਮਰਦਾਨਾ ਸਾਫ ਸੁਥਰਾ ਹੀ ਰਹਿੰਦਾ। ਕੁੱਤੇ ਦੇ ਲੰਘਣ ਨਾਲ ਤੇਰਾ ਚੌਂਕਾ ਨਹੀਂ ਭਿੱਟਿਆ ਤੇ ਭਾਈ ਮਰਦਾਨੇ ਦੇ ਲੰਘਣ ਨਾਲ, ਕੋਲ ਖਲੋਣ ਨਾਲ ਤੇਰਾ ਚੌਂਕਾ ਕਿਵੇਂ ਭਿੱਟਿਆ ਗਿਆ? ਸੰਤ ਬੈਠਾ ਹੋਇਆ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਸੰਤ ਜੀ, ਅਸਲ ਵਿੱਚ ਤੇਰਾ ਚੌਂਕਾ ਜਿਹੜਾ ਭਾਈ ਮਰਦਾਨੇ ਦੇ ਕਰਕੇ ਨਹੀਂ ਭਿੱਟਿਆ ਗਿਆ, ਤੇਰਾ ਚੌਂਕਾ ਸਾਫ਼ ਸੀ, ਸੁੱਚਾ ਸੀ, ਜਿੰਨਾ ਚਿਰ ਤੱਕ ਤੂੰ ਨਹੀਂ ਚੌਂਕੇ 'ਚ ਵੜਿਆ ਓਨਾ ਚਿਰ ਤੱਕ। ਜਦੋਂ ਤੂੰ ਵੜਿਆ ਚੌਂਕਾ ਤੇ ਉਦੋਂ ਦਾ ਹੀ ਭਿੱਟਿਆ। ਜੇ ਮਰਦਾਨੇ ਨੂੰ ਅੱਗ ਲਾਉਣੀ, ਪਹਿਲਾਂ ਆਪਣੇ ਆਪ ਨੂੰ ਲਾ, ਵੀ ਚੌਂਕਾ ਤੇ ਤੂੰ ਖਰਾਬ ਕੀਤਾ। ਕਹਿੰਦਾ ਜੀ ਮੈਂ ਕਿਵੇਂ ਭਿੱਟਤਾ? ਇਹਦੇ ਨੀਵੀਂ ਜਾਤ ਵਾਲਿਆਂ ਦੇ ਚੜ੍ਹਨ ਨਾਲ ਚੌਂਕਾ ਭਿੱਟਿਆ ਜਾਂਦਾ। ਤੇ ਸਤਿਗੁਰੂ ਜੀ ਕਹਿੰਦੇ, ਕਿੰਨੀਆਂ ਅੰਦਰ ਬੈਠੀਆਂ ਤੇਰੇ, ਇਹ ਸਾਰੇ ਨੀਚ ਹੀ ਨੇ। ਕਬੁੱਧ ਡੂਮਣੀ, ਖੋਟੀ ਬੁੱਧੀ ਜਿਹੜੀ ਹੈ ਡੂਮਣੀ ਮਰਾਸਣ ਆ। ਕੁਦਇਆ ਕਸਾਇਣ, ਖੋਟੀ ਦਇਆ ਕਰਦੇ ਜੇ, ਖੋਟੀ ਦਇਆ, ਇਹ ਕਸਾਈ ਦੇ ਘਰ ਵਾਲੀ। ਪਰ ਨਿੰਦਾ ਘਟ ਚੂਹੜੀ, ਮੁੱਠੀ ਕ੍ਰੋਧ ਚੰਡਾਲ। ਪਰਾਈ ਨਿੰਦਿਆ ਕਰਨੀ, ਇਹ ਵੀ ਨੀਚ ਜਾਤ ਵਾਲੀ। ਤੇ ਇਹ ਜਿਹੜਾ ਕ੍ਰੋਧ ਕਰਨਾ, ਇਹਦੇ ਹੱਥੋਂ ਲੁੱਟੇ ਗਏ। ਇਹ ਚੰਡਾਲ ਅੰਦਰ ਬੈਠਾ ਤੇਰੇ। ਕਾਰੀ ਕੱਢੀ ਕਿਆ ਥੀਐ ਜਾਂ ਚਾਰੇ ਬੈਠੀਆਂ, ਇਹ ਚਾਰੇ ਤੇਰੇ ਅੰਦਰ ਆ ਤੇ ਤੇਰੀਆਂ ਲੀਕਾਂ ਕੱਢੀਆਂ ਦਾ ਕੀ ਅਸਰ ਆ? ਆਪ ਤੇ ਤੂੰ ਨਾਲ ਲੈ ਕੇ ਗਿਆ ਇਹਨਾਂ ਨੂੰ, ਅੰਦਰ ਹੈ ਨਹੀਂ ਤੇਰੇ? ਇਹ ਨੀਚ ਜਾਤੀਆਂ ਤੇਰੇ ਅੰਦਰ ਬੈਠੀਆਂ ਤੇ ਆਪ ਤੂੰ ਨਾਲ ਲੈ ਕੇ ਗਿਆ ਤੇ ਰੋਸ ਭਾਈ ਮਰਦਾਨੇ ਤੇ ਕਰੀ ਜਾਂਦਾ। ਐਸੇ ਸਤਿਗੁਰੂ ਸਾਹਿਬ ਜੀ ਨੇ ਤੀਰ ਮਾਰੇ। ਇਹ ਬੈਠਾ ਉੱਥੇ ਗੋਡਿਆਂ ਪਰਨੇ ਹੋ ਕੇ, ਨੇਤਰਾਂ ਵਿੱਚੋਂ ਜਲ ਜਾਈ ਜਾਂਦਾ, ਰੋਈ ਜਾਂਦਾ। ਤੇ ਸਤਿਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ। ਕਹਿੰਦਾ, ਮਹਾਰਾਜ ਫਿਰ ਕਿਰਪਾ ਕਰੋ ਮੇਰੇ ਤੇ, ਮੈਨੂੰ ਵੀ ਸਮਝਾਓ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਬਾਹਰ ਦੀ ਪਵਿੱਤਰਤਾ ਰੱਖਣੀ ਜ਼ਰੂਰੀ ਆ, ਚੰਗੀ ਗੱਲ ਆ, ਪਰ ਇਸੇ ਨੂੰ ਇਸ ਗੱਲ ਦਾ ਪ੍ਰਤੀਤ ਮੰਨ ਲੈਣਾ ਵੀ ਮੈਂ ਬਾਹਰੋਂ ਪਵਿੱਤਰਤਾ ਰੱਖੀ ਤੇ ਮੇਰਾ ਮਨ ਪਵਿੱਤਰ ਹੋ ਗਿਆ, ਗੱਲ ਗਲਤ ਆ। ਦੂਜਿਆਂ ਨੂੰ ਵੇਖ ਕੇ ਘਿਰਣਾ ਕਰਨੀ, ਮਨ ਦੇ ਵਿੱਚ ਆਪ ਆਪਣੇ ਚੰਡਾਲ ਬਿਠਾਈ ਬੈਠਾ ਹੈ ਤੇ ਘਿਰਣਾ ਦੂਜਿਆਂ ਦੇ ਨਾਲ ਕਰਦਾ ਹੈ, ਗੱਲ ਠੀਕ ਨਹੀਂ। ਇਸ ਤਰ੍ਹਾਂ ਸੁੱਚਾ ਨਹੀਂ ਹੋਣਾ, ਇਸ ਤਰ੍ਹਾਂ ਪਵਿੱਤਰ ਨਹੀਂ ਹੋਣਾ।
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਬਚਨ ਕਿਹਾ। ਸਤਿਗੁਰੂ ਜੀ ਕਹਿੰਦੇ, ਗੰਗਾ ਖੱਟ ਸ਼ਾਸਤਰ ਹੋਏ ਗਿਆਤਾ, ਪੂਰਕ ਕੁੰਭਕ ਰੇਚਕ ਕਰਮਾਤਾ, ਗਿਆਨ ਧਿਆਨ ਤੀਰਥ ਇਸ਼ਨਾਨੀ, ਸੋਮ ਪਾਕ ਅਪਰਸ ਉਦਿਆਨੀ। ਇੰਨਾ ਕੁਝ ਕਰਦਾ ਪਰ ਰੱਬ ਦਾ ਨਾਂ ਨਹੀਂ ਲੈਂਦਾ। ਇੰਨਾ ਕੁਝ ਕਰਦਾ ਬਾਹਰ ਦਾ ਸਾਰਾ, ਪਰ ਪਰਮੇਸ਼ਰ ਦਾ ਨਾਮ ਨਹੀਂ ਲੈਂਦਾ। ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਨੇ, ਸੋਮ ਪਾਕ ਅਪਰਸ ਉਦਿਆਨੀ, RAM ਨਾਮ ਸੰਗ ਮਨ ਨਹੀਂ ਹੇਤਾ। ਇਹਦਾ ਹੇਤ, ਇਹਦਾ ਪਿਆਰ ਹੈ ਹੀ ਨਹੀਂ ਪਰਮੇਸ਼ਰ ਦੇ ਨਾਮ ਦੇ ਨਾਲ। ਜੋ ਕਛ ਕੀਨੋ ਸੋ ਅਨੇਤਾ, ਇਹਨੇ ਜੋ ਕੁਝ ਵੀ ਕੀਤਾ ਵਿਅਰਥ ਹੀ ਕੀਤਾ, ਕਿਸੇ ਅਰਥ ਨਹੀਂ ਇਹਦਾ ਕੀਤਾ ਹੋਇਆ ਇਹ ਕਰਮ ਕਾਂਡ। ਤੇ ਸਤਿਗੁਰੂ ਕਹਿੰਦੇ, ਓਆ ਤੇ ਊਤਮ ਗਨੋ ਚੰਡਾਲਾ, ਨਾਨਕ ਜਿਹ ਮਨ ਬਸੇ ਗੋਪਾਲਾ। ਜਿਹਦੇ ਮਨ ਵਿੱਚ ਵਸਦਾ ਪਰਮੇਸ਼ਰ, ਜਿਹਦੇ ਹਿਰਦੇ ਵਿੱਚ ਉਹਦਾ ਨਾਮ ਵਸਦਾ, ਉਹ ਭਾਵੇਂ ਨੀਵੀਂ ਜਾਤ ਵਾਲਾ ਵੀ ਆ, ਉਹਦੇ ਨਾਲੋਂ ਚੰਗਾ ਸਮਝਣਾ ਚਾਹੀਦਾ। ਜਿਹੜਾ ਉੱਚੀ ਜਾਤ ਵਾਲਾ ਹੋ ਕੇ ਕਰਮ ਕਾਂਡ ਤੇ ਕਰਦਾ ਪਰ ਰੱਬ ਦਾ ਨਾਂ ਨਹੀਂ ਲੈਂਦਾ, ਉਹਦੇ ਨਾਲੋਂ ਨੀਵੀਂ ਜਾਤ ਵਾਲਾ ਚੰਡਾਲ ਚੰਗਾ, ਜਿਹਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਆ। ਚੰਡਾਲ ਉਹਨਾਂ ਦੀ ਬਿਰਤੀ ਅਨੁਸਾਰ ਹੈ, ਗੁਰੂ ਸਾਹਿਬ ਅਨੁਸਾਰ ਨਹੀਂ। ਨੀਵੀਂ ਜਾਤ ਵਾਲਾ ਦੂਜਿਆਂ ਦੀ ਬਿਰਤੀ ਅਨੁਸਾਰ ਹੈ, ਗੁਰੂ ਸਾਹਿਬ ਅਨੁਸਾਰ ਕਿਸੇ ਦੀ ਨੀਵੀਂ ਜਾਤ ਨਹੀਂ। ਸਤਿਗੁਰੂ ਜੀ ਕਹਿੰਦੇ, ਜਿਹਨੂੰ ਤੁਸੀਂ ਨੀਵੀਂ ਜਾਤ ਵਾਲਾ ਕਹਿੰਦੇ ਜੇ, ਉਹਦੇ ਅੰਦਰ ਰੱਬ ਦਾ ਨਾਮ ਵਸਦਾ ਤੇ ਉਹ ਤੁਹਾਡੇ ਨਾਲੋਂ ਚੰਗਾ ਜੇ, ਉਹ ਸੁੱਚਾ ਜੇ, ਉਹ ਪਵਿੱਤਰ ਆ। ਉਸ ਤਰ੍ਹਾਂ ਬਾਹਰ ਦੀ ਸੁੱਚਮਤਾਈ ਰੱਖਣ ਦੇ ਨਾਲ ਕਿਵੇਂ ਪਵਿੱਤਰ ਹੋ ਜਾਓਗੇ ਪੰਡਤ ਜੀ? ਇਹ ਜਿਹੜਾ ਹੰਕਾਰ ਆ ਨਾ ਤੁਹਾਨੂੰ, ਅਸੀਂ ਬ੍ਰਹਮ ਹਾਂ, ਬ੍ਰਾਹਮਣ ਹਾਂ, ਇਹ ਬ੍ਰਾਹਮਣ ਦੇ ਹੰਕਾਰ ਦੀ, ਬ੍ਰਾਹਮਣ ਦੇ ਹੰਕਾਰ ਦੀ ਅਗਨ ਦੇ ਵਿੱਚ ਹੀ ਤੁਸੀਂ ਲੁੱਟੇ ਗਏ ਜੇ। ਅਗਨ ਭੀ ਜੂਠੀ ਆ, ਜਿਹੜੀ ਅੱਗ ਬਾਲੀ ਇਹ ਵੀ ਜੂਠੀ ਆ, ਲੱਕੜਾਂ ਸੜਦੀਆਂ ਉਹਦੇ ਵਿੱਚ ਵੀ ਕੀੜੇ ਹੀ ਨੇ। ਪਾਣੀ ਜੂਠਾ, ਪਾਣੀ ਵੀ ਤੇ ਜੂਠਾ ਹੀ ਆ, ਕਿੰਨੇ ਜੀਵ ਜੰਤੂ ਪਾਣੀ ਵਿੱਚ ਰਹਿੰਦੇ ਨੇ, ਮਲ ਮੂਤਰ ਵਿੱਚ ਹੀ ਤਿਆਗਦੇ ਨੇ। ਇਹ ਜੂਠਾ। ਜੂਠੀ ਬੈਸ ਪਕਾਇਆ, ਤੇ ਜੂਠੀ ਇਸਤਰੀ ਸੀ ਜਿੰਨੇ ਬੈਠ ਕੇ ਭੋਜਨ ਤਿਆਰ ਕੀਤਾ, ਉਹ ਕਿਵੇਂ ਸੁੱਚੀ ਹੋ ਸਕਦੀ? ਜੂਠੀ ਕਰਸ਼ੀ ਪਰੋਸਨ ਲਾਗਾ, ਫਿਰ ਜਿਹੜੀ ਕਰਸ਼ੀ ਦੇ ਨਾਲ ਇਹ ਪਰੋਸਣਾ ਕੀਤਾ ਨਾ ਭੋਜਨ, ਉਹ ਵੀ ਜੂਠੀ। ਜੂਠੇ ਹੀ ਬੈਠ ਖਾਇਆ, ਤੇ ਜੂਠਿਆਂ ਨੇ ਬਹਿ ਕੇ ਛਕਿਆ।
ਗੋਬਰ ਜੂਠਾ। ਕਹਿੰਦਾ ਜੀ ਜੂਠਾ ਕਿਵੇਂ ਹੋਇਆ? ਮੈਂ ਤੇ ਪਹਿਲਾਂ ਚੌਂਕਾ ਫੇਰਿਆ, ਮੈਂ ਗੋਬਰ ਫੇਰਿਆ, ਚੌਂਕਾ ਬਣਾਇਆ, ਕਾਰਾਂ ਕੱਢੀਆਂ, ਉਹਦੇ 'ਚ ਬੈਠੇ। ਤੇ ਭਗਤ ਕਬੀਰ ਸਾਹਿਬ ਕਹਿੰਦੇ ਉਹ ਜਿਹੜਾ ਗੋਹਾ ਲਿਆਂਦਾ ਜਿਹਨੂੰ ਤੂੰ ਆਨਾ ਬੜਾ ਸੁੱਚਮ ਆ, ਉਹ ਵੀ ਤੇ ਜੂਠਾ ਹੀ ਆ, ਗੋਬਰ ਕਿਹੜਾ ਚੰਗਾ ਹੁੰਦਾ। ਗੋਬਰ ਜੂਠਾ, ਉਸ ਗੋਬਰ ਦਾ ਪੋਚਾ ਫੇਰ ਕੇ ਬਣਾਇਆ ਚੌਂਕਾ ਵੀ ਤੇ ਜੂਠਾ, ਜੂਠਾ ਚੌਂਕਾ ਜੂਠਾ। ਤੇ ਜਿਹੜੀਆਂ ਕਾਰਾਂ ਕੱਢੀਆਂ, ਕਾਰਾਂ ਕਹਿੰਦੇ ਲੀਕਾਂ ਨੂੰ, ਉਹ ਲੀਕਾਂ ਮਾਰ ਦਿੰਦੇ ਚਾਰ ਚਫੇਰੇ ਵੀ ਐਦੋਂ ਅੰਦਰ ਨਾ ਕੋਈ ਆਵੇ, ਕਿ ਅਸੀਂ ਚੌਂਕਾ ਪੂਰ ਦਿੱਤਾ। ਤੇ ਭਗਤ ਸਾਹਿਬ ਕਹਿੰਦੇ ਜੂਠੀ ਦੀਨੀ ਕਾਰਾ, ਇਹ ਕਾਰਾਂ ਜਿਹੜੀਆਂ ਕੱਢੀਆਂ ਵੀ ਜੂਠੀਆਂ ਹੀ ਆ, ਹੈ ਤੇ ਸਭ ਕੁਝ ਜੂਠਾ। ਤੇ ਪੰਡਤ ਜੀ ਫਿਰ ਮੈਨੂੰ ਦੱਸੋ ਵੀ ਸੁੱਚਾ ਥਾਂ ਕਿਹੜਾ ਜਿੱਥੇ ਬੈਠ ਕੇ ਭੋਜਨ ਛਕੀਏ, ਕਿਹੜੀ ਜਗ੍ਹਾ ਸੁੱਚੀ ਆ? ਤੇ ਉਹ ਕਰਮਕਾਂਡੀ ਪੰਡਤ ਕਹਿੰਦਾ ਫਿਰ ਤੁਸੀਂ ਦੱਸੋ, ਮੈਂ ਤੇ ਜੋ ਕੁਛ ਦੱਸਿਆ ਉਹਦੇ ਅਨੁਸਾਰ ਸਭ ਕੁਝ ਤੁਸੀਂ ਜੂਠਾ ਦੱਸ ਦਿੱਤਾ, ਤੇ ਤੁਹਾਡੇ ਅਨੁਸਾਰ ਸੁੱਚਾ ਕਿਹੜਾ? ਤੇ ਭਗਤ ਕਬੀਰ ਸਾਹਿਬ ਕਹਿੰਦੇ ਕਹਿ ਕਬੀਰ ਤੇਈ ਨਰ ਸੂਚੇ। ਭਗਤ ਕਬੀਰ ਸਾਹਿਬ ਕਹਿੰਦੇ ਉਹ ਮਨੁੱਖ ਸੂਚੇ ਨੇ, ਉਹ ਸੁੱਚੇ ਨੇ, ਉਹ ਪਵਿੱਤਰ ਹਨ। ਸਾਚੀ ਪਰੀ ਵਿਚਾਰਾ, ਜਿਨ੍ਹਾਂ ਦੇ ਅੰਦਰ ਸੱਚ ਦੀ ਵਿਚਾਰ ਚੱਲ ਪਈ ਨਾ, ਜਿਹੜੇ ਸੱਚ ਦੀ ਵਿਚਾਰ ਦੇ ਨਾਲ ਜੁੜ ਗਏ ਉਹ ਸੁੱਚੇ ਨੇ, ਜਿਹੜੇ ਸੱਚ ਦੇ ਨਾਲ ਜੁੜੇ ਉਹ ਸੁੱਚੇ ਨੇ। ਜਿਨ੍ਹਾਂ ਨੇ ਸੱਚ ਨੂੰ ਤਿਆਗ ਦਿੱਤਾ ਭਾਵੇਂ ਕਿੱਡੇ ਸੁੱਚੇ ਬਣੇ ਫਿਰਨ ਉਹ ਸੁੱਚੇ ਨਹੀਂ। ਸੂਚੇ ਇਹ ਨਾ ਆਖੀਐ ਬਹਿਨ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਜਿਨ੍ਹਾਂ ਦੇ ਮਨ ਵਿੱਚ ਵਸ ਗਿਆ ਸਤਨਾਮ ਸ੍ਰੀ ਵਾਹਿਗੁਰੂ, ਉਹ ਸੁੱਚੇ ਨੇ। ਭਗਤ ਸਾਹਿਬ ਕਹਿੰਦੇ ਜਿਨ੍ਹਾਂ ਨੂੰ ਸੱਚ ਦੀ ਵਿਚਾਰ ਪ੍ਰਾਪਤ ਹੋਈ ਉਹ ਸੁੱਚੇ ਨੇ, ਉਹ ਪਵਿੱਤਰ ਹਨ। ਉਸ ਤਰ੍ਹਾਂ ਸਭ ਕੁਝ ਝੂਠਾ ਹੀ ਹੈ। ਇਹ ਭਗਤ ਸਾਹਿਬ ਜੀ ਦਾ ਉਪਦੇਸ਼ ਸਿੱਖਿਆ, ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।